ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ। ਸੋ ਦੋਸਤੋ, ਤੁਹਾਡੇ ਸਾਰੇ ਪਿਆਰ ਤੇ ਆਸ਼ੀਰਵਾਦ ਦੇ ਨਾਲ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਨਾ ਲਈ ਸੀ ਗੱਡੀ Inova। ਸੋ ਜਿੱਦੇ ਗੱਡੀ ਲਈ ਆ ਉਸ ਦਿਨ ਫੋਨ ਰਹਿ ਗਿਆ ਸੀ ਘਰ, ਜਲਦਬਾਜ਼ੀ 'ਚ ਗਏ ਸੀ ਥੋੜੇ ਜਿਹੇ ਤੇ ਅਸੀਂ ਵਲੌਗ ਬਣਾਉਣਾ ਸੀ ਤੇ ਅਸੀਂ ਕਿਹਾ ਚਲੋ ਤੁਹਾਨੂੰ ਦੱਸਾਂਗੇ, ਪਰ ਵਲੌਗ ਬਣਾ ਨਹੀਂ ਪਾਏ ਅਸੀਂ। ਤੇ ਅੱਜ ਅਸੀਂ ਫਿਰ ਗੱਡੀ ਦੀ ਲੈਣ ਚੱਲੇ ਸੀ, ਥੋੜੀ ਜਿਹੀ ਟਰਾਈ ਹੋਰ ਮਾਰਨ ਚੱਲੇ ਸੀ, ਘੁੰਮਣ ਫਿਰਨ ਚੱਲੇ ਸੀ ਗੱਡੀ ਲੈ ਕੇ। ਤੇ ਆ ਆਪਣਾ ਨਾਲ ਗੁਰਮਨ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਰਸ਼, ਸਾਡਾ ਮਿੰਨ ਸਿੰਘ।
ਕੀ ਹਾਲ ਚਾਲ ਦੋਸਤੋ?
ਅਸੀਂ ਕਹਿੰਦਾ ਕੀ ਹਾਲ ਚਾਲ ਜੋ ਦੋਸਤੋ, ਠੀਕ ਹੋ? ਸੋ ਆਪਣੇ ਖੜੇ ਸੀ ਆਪਾਂ ਬਾਈਪਾਸ ਤੇ। ਪਲੀਜ਼ ਸਾਰੇ ਕਮੈਂਟ ਕਰਕੇ ਵੀ ਦੱਸੋ ਜੇ ਆਪਣੀ ਗੱਡੀ ਦੀ ਲੁੱਕ ਕਿਵੇਂ ਲੱਗੀ ਆ ਤੁਹਾਨੂੰ ਸਾਰਿਆਂ ਨੂੰ। ਆਪਾਂ ਗੱਡੀ ਲਈ ਆ ਤੇ ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਜੇ, ਤੇ ਨਾਲੇ ਦੇ ਦਿਓ ਜੇ ਤੁਹਾਡੇ ਭਰਾ ਨੂੰ ਵਧਾਈਆਂ ਕਿ ਗੱਡੀ ਤੁਹਾਨੂੰ ਕਿਵੇਂ ਲੱਗੀ। ਤੇ ਆਹ ਵੀ ਅੰਦਰੋਂ ਵੀ ਦੇਖ ਲਓ ਗੱਡੀ ਥੋੜੀ ਜੀ। ਇਹ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਣਾ season ਲਾ ਕੇ ਹਟੇ ਸੀ। season ਥੋੜਾ ਜਿਹਾ ਵਧੀਆ ਲੱਗ ਗਿਆ, ਥੋੜਾ ਜਿਹਾ ਕੀ ਸਾਰਿਆਂ ਦਾ ਵਧੀਆ ਲੱਗ ਗਿਆ। ਪ੍ਰਮਾਤਮਾ ਹਰੇਕ ਹਰੇਕ ਤੇ ਕਿਰਪਾ ਕਰੇ, ਸੋ ਸਾਰਿਆਂ ਦਾ ਵਧੀਆ ਰੱਖੇ ਕੰਮਕਾਰ ਤੇ ਹਰੇਕ ਨੂੰ ਤੰਦਰੁਸਤੀਆਂ ਬਖਸ਼ੇ ਤੇ ਤਰੱਕੀਆਂ ਬਖਸ਼ੇ। ਤੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਜੀ ਦੋਸਤੋ। ਤੇ ਅੱਜ ਮੈਂ ਕਿਹਾ ਚਲੋ ਇੱਕ ਛੋਟਾ ਜਿਹਾ ਮਿੰਨੀ ਜਿਹਾ ਵਲੌਗ ਕੋਈ ਬੁਲਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਈਏ, ਨਾਲੇ ਖੁਸ਼ਖਬਰੀ ਸ਼ੇਅਰ ਕਰ ਦਈਏ ਤੁਹਾਡੇ ਨਾਲ, ਤੇ ਨਾਲੇ ਅਸੀਂ ਥੋੜਾ ਜਿਹਾ ਘੁੰਮਣ ਜਾ ਚੱਲੇ ਸੀ। ਅਸੀਂ ਕਿਹਾ ਚਲੋ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਮਾਹੌਲ। ਸਾਡੇ ਮੁਕਤਸਰ ਬਾਈਪਾਸ ਤੇ ਸਾਈਡ ਤੋਂ ਹੋ ਜਾਓ ਬਈ, ਬਾਈਪਾਸ ਤੇ ਖੜੇ ਸੀਗੇ ਤੇ ਅਸੀਂ ਆ ਕੇ ਮੈਂ ਕਿਹਾ ਚਲੋ ਆ ਸਾਡਾ ਇੱਧਰਲਾ ਮਾਹੌਲ ਹੈ ਥੋੜਾ ਜਿਹਾ ਬਾਈਪਾਸ ਦਾ। ਤੇ ਹੁਣ ਕਰਨੇ ਆ ਤੇ ਥੋੜਾ ਜਿਹਾ ਕਮੈਂਟ ਕਰਕੇ ਦੱਸੋ ਜੇ ਕਿਵੇਂ ਲੱਗੀ ਆਪਣੀ ਗੱਡੀ ਤੇ ਵਧਾਈਆਂ ਦੇ ਦਿਓ ਜੇ ਜਰੂਰ ਤੁਹਾਡੇ ਭਰਾ ਨੂੰ। ਇਸੇ ਤਰ੍ਹਾਂ ਸਹਿਯੋਗ ਰੱਖਿਆ ਕਰੋ ਤਾਂ ਕਿ ਸਾਡਾ ਜਿਹੜਾ ਕਾਰੋਬਾਰ ਹੈ ਉਹ ਚੱਲਦਾ ਰਹੇ। ਸੋ Rajwinder Muktsaria ਆਪਣਾ YouTube channel, Facebook, Instagram, YouTube same ਹੀ ਆਈਡੀ ਹੈ ਜੀ। ਲਾਈਕ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ ਤੇ ਫੋਲੋ ਕਰ ਲਓ। ਸੋ ਜੁੜੇ ਰਹੋ ਜੀ ਆਪਣੇ ਵਲੌਗ ਦੇ ਨਾਲ। ਹਾਂਜੀ, ਤੇ ਆਪਾਂ ਆ ਗਏ ਬਾਈਪਾਸ ਤੇ, ਆ ਹੈਗਾ ਫਾਟਕ ਬਾਈਪਾਸ ਵਾਲਾ ਚੱਲੇ ਆ। ਆਪਣੇ ਬੱਚਾ ਪਾਰਟੀ ਸ਼ੱਕੋ ਪਰੋਠਾ। ਲੈ ਮਿੱਤਰਾ, ਆ ਗਿਆ ਸਾਡਾ ਫਾਟਕ, ਚਲਤੇ ਹੈ। ਹਾਂਜੀ, ਤੇ ਆਪਾਂ ਪਹੁੰਚਣ ਲੱਗੇ ਹਾਂ ਸੈਵਨ ਸਟੇਡੀਅਮ ਸ਼੍ਰੀ ਮੁਕਤਸਰ ਸਾਹਿਬ। ਆ ਗਿਆ ਜੀ, ਤੁਹਾਨੂੰ ਉੱਥੇ ਦਿਖਾਈਏ ਨਜ਼ਾਰਾ। ਕੀ ਕਹਿ ਰਿਹਾ ਹੈ ਪਰਲੇ ਪਾਸੇ ਵੀ ਚੱਲੀਏ, ਹਸਪੀਟਲ ਵੀ ਜਾ ਕੇ ਆਉਣਾ ਆਪਾਂ ਉੱਥੇ ਵਿਦੇਸ਼ ਨੂੰ ਵੀ ਕੋਲੇ ਜਾ ਕੇ ਆਉਣਾ। ਕਿੱਧਰ ਦੀ ਚੱਲ ਗਿਆ? ਮੈਂ ਮੋੜ ਦੋ। ਹਾਂਜੀ, ਤੇ ਆਪਾਂ ਪਹੁੰਚ ਗਏ ਸੀਗੇ ਸੈਵਨ ਸਟੇਡੀਅਮ ਮੁਕਤਸਰ ਸਾਹਿਬ, ਤੇ ਇੱਥੇ ਜਵਾਕ ਕਹਿੰਦੇ ਸੀ ਵੀਡੀਓ ਬਣਾਉਣੀ ਆ, ਤੇ ਲਈ ਜਾਂਦੇ ਪੰਗੇ ਜਵਾਕਾਂ ਦੇ ਨਾਲ। ਤੇ ਮੈਂ ਕਿਹਾ ਚਲੋ ਐਡਾ ਕੁ ਨਿੱਕਾ ਜਿਹਾ ਵਲੌਗ ਬਣਾ ਦਈਏ, ਛੋਟਾ ਜਿਹਾ। ਐਡੇ ਕਿ ਸਾਡੇ ਵਲੌਗ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸੋ ਫਿਰ ਤੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਗੱਡੀ ਲਈ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮੁਬਾਰਕਾਂ ਜੀ, ਠੀਕ ਹੈ। ਸੋ ਇੰਨਾ ਕੁ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ, ਸ਼ੁਕਰੀਆ। ਕੀ ਕਹਿੰਦਾ ਪਾਪਾ?
ਕੁਝ ਨਹੀਂ, ਉਹ ਵਰਦੀਆਂ ਦੇਖ ਲੱਗੀ।
ਆ ਗਈ ਉਹਨਾਂ ਨੂੰ। ਲਓ ਵੀ ਆਪਾਂ ਚੱਲ ਪਏ ਘਰਾਂ ਨੂੰ, ਆਪਾਂ ਚੜਨ ਲੱਗੇ ਆ ਪੁਲ ਤੇ। ਉੱਪਰ ਬੈਠੇ ਹੋਏ ਵੀਰੇ, ਉਹ ਸਾਡਾ ਪੁਲ ਜਾਂਦਾ ਆ ਜੀ, ਵਾਹ। ਗੱਡੀ ਜਾਂਦੀ ਏ ਛਲਾਂਗਾ ਮਾਰਦਾ। ਸੋ ਆਪਾਂ ਚੜ ਗਏ ਆ ਪੁਲ ਤੇ। ਸੋ ਐਡਾ ਕੁ ਸਾਡਾ ਨਿੱਕਾ ਜਿਹਾ ਵਲੌਗ ਸੀਗਾ ਜੀ, ਹਾਂ, ਸਾਡਾ ਨਿੱਕਾ ਜਿਹਾ ਵਲੌਗ ਹੈ ਜੀ। ਇਸ ਵਲੌਗ ਨੂੰ ਤੁਸੀਂ ਪਿਆਰ ਦੇਣਾ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।